ਭੈਣੇ, ਇਸ ਬਾਬੇ ਨੂੰ ਤੂੰ ਕਿੰਨੇ ਟਾਈਮ ਤੋਂ ਜਾਣਦੀ?
2 ਸਾਲ ਤੋਂ ਵੀਰ ਜੀ।
2 ਸਾਲ ਤੋਂ?
ਹਾਂਜੀ।
ਓਕੇ, ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ?
ਜਦੋਂ ਵੀਰ ਜੀ ਮੈਂ ਜਾਣ ਲੱਗੀ ਇਹਨਾਂ ਕੋਲੇ, ਉਦੋਂ ਮੰਮੀ ਮੇਰੇ ਬਿਮਾਰ ਸੀਗੇ ਤੇ ਉਦੋਂ ਮੇਰੀ ਫਰੈਂਡ ਨੇ ਮੈਨੂੰ ਕਿਹਾ ਸੀ, ਕਹਿੰਦੀ ਉੱਥੇ ਬਾਬਾ ਜੀ ਨੇ ਵੀ ਲੈਚੀਆਂ ਦਾ ਪ੍ਰਸ਼ਾਦ ਦਿੰਦੇ ਨੇ, ਉੱਥੇ ਤੁਸੀਂ ਜਾ ਕੇ ਗੱਲਬਾਤ ਕਰਿਓ। ਮੈਂ ਉੱਥੇ ਗਈ ਤੇ ਮੈਂ ਫੋਟੋ ਦਿਖਾਈ ਇਹਨਾਂ ਨੂੰ ਮੰਮੀ ਦੀ,
ਭੈਣੇ ਉੱਚੀ ਬੋਲੀ ਮਾੜਾ ਜਿਹਾ।
ਹੂੰ।
ਤੇ ਕਹਿੰਦੇ ਵੀ ਹੈਗਾ ਵਾ ਵੀ ਉਹਨਾਂ ਨੂੰ ਟਿਊਮਰ ਆ, ਤੇ ਮੈਂ ਕਿਹਾ ਵੀ ਠੀਕ ਆ, ਤੇ ਕਹਿੰਦੇ ਵੀ ਤੁਸੀਂ ਪ੍ਰਸ਼ਾਦ ਲੈ ਜਾਓ, ਵੀ ਜੇ ਤੁਸੀਂ ਉਹਨਾਂ ਨੂੰ ਲਿਆ ਲਿਆ ਸਕਦੇ ਹੋ ਤਾਂ ਲੈ ਆਇਓ। ਮੈਂ ਕਿਹਾ ਵੀ ਲਿਆਉਣ ਵਾਲੀ ਕੰਡੀਸ਼ਨ ਨਹੀਂ ਹੈਗੀ ਉਹਨਾਂ ਦੀ। ਕਹਿੰਦੇ ਤੁਸੀਂ ਸਾਡਾ ਨੰਬਰ ਲੈ ਜਾਓ, ਫੋਨ ਕਰ ਲਿਓ ਸਾਨੂੰ।
ਹੂੰ।
ਤੇ ਮੈਂ ਕਿਹਾ ਚਲੋ ਠੀਕ ਆ। ਕਹਿੰਦੇ ਸੁਬਾਹ ਨੂੰ ਤੁਸੀਂ ਸਾਜਰੇ ਕਾਲ ਕਰ ਲਿਓ। ਮੈਂ ਮੈਸੇਜ ਕਰਤਾ ਉਹਨਾਂ ਨੂੰ, ਮੈਂ ਕਿਹਾ ਬਾਬਾ ਜੀ ਵੀ ਤੁਸੀਂ ਕਾਲ ਕਰਨ ਲਈ ਕਿਹਾ ਸੀ, ਕਹਿੰਦੇ ਹਾਂਜੀ। ਤੇ ਬਸ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਲਾਈਕ ਕਰਦੇ ਹਾਂ, ਤੁਸੀਂ ਸਾਡੇ ਨਾਲ ਸਾਰੀ ਜ਼ਿੰਦਗੀ ਨਿਭਾ ਸਕੋਗੇ, ਵੀ ਏਦਾਂ ਕਰਕੇ ਬਹੁਤ ਜਣੇ ਦੀ ਗੱਲਾਂ ਬਾਤਾਂ।
ਤੁਸੀਂ ਤਾਂ ਜਾਣੀ ਕਿ ਤੁਹਾਡੀ ਮਾਂ ਬਿਮਾਰ ਸੀ ਤੇ ਮਾਂ ਦੇ ਇਲਾਜ ਲਈ ਤੁਸੀਂ ਬਾਬੇ ਕੋਲੇ ਗਏ ਸੀ।
ਹਾਂਜੀ, ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀਰ ਜੀ, ਵੀ ਮੇਰੀ ਤਾਂ ਫਰੈਂਡ ਨੇ ਦੱਸਿਆ ਸੀਗਾ ਵੀ ਉੱਥੇ ਹੈਗੇ ਆ।
ਓਕੇ ਓਕੇ, 2 ਸਾਲਾਂ ਦੇ ਵਿੱਚ ਜੋ ਤੁਹਾਨੂੰ ਯਾਦ ਆ ਨਹੀਂ ਯਾਦ, ਤੁਸੀਂ ਕਿੰਨੇ ਵਾਰ ਆਪਸ ਦੇ ਵਿੱਚ ਸੈਕਸ ਕਰ ਚੁੱਕੇ ਆ ਬਿਨਾਂ ਵਿਆਹ ਤੋਂ?
ਹਾਂਜੀ। ਬਹੁਤ ਵਾਰ ਵੀਰ ਜੀ,
ਕਿੰਨੇ ਵਾਰ? ਗਿਣਤੀ ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ।
30-40 ਵਾਰੀ ਤਾਂ ਮਿਲੀ ਆ।
ਰਾਤਾਂ 2 ਸਾਲਾਂ ਦੇ ਬਾਹਰ ਕਿੰਨੀਆਂ ਰਹੇ?
ਅਸੀਂ ਤਿੰਨ ਵਾਰੀ ਰਾਤ ਰਹੇ ਵੀਰ ਜੀ।
ਤਿੰਨ ਵੀ ਰਹੇ। ਓਕੇ, ਦੂਜੀ ਗੱਲ,
ਚੱਲੀ ਜਾਂਦੇ।
ਗੁਰਦੁਆਰਾ ਸਾਹਿਬ ਦੇ ਵਿੱਚ, ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ?
ਹਾਂਜੀ। ਅੱਛਾ, ਗਏ ਹੋਏ ਆ 20 ਵਾਰੀ, 20 22 ਵਾਰੀ ਤਾਂ, 20-22 ਵਾਰੀ ਤਾਂ ਅਸੀਂ ਮਿਲੇ ਹੋਏ ਆ ਬਾਬਾ ਜੀ।
ਉੱਚੀ ਬੋਲ ਭੈਣੇ ਮਾੜਾ, ਕੋਈ ਨਾ ਜ਼ਿਆਦਾ ਨਾ।
10-20 ਵਾਰ ਘੱਟੋ ਘੱਟ ਤੁਸੀਂ ਇਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ।
ਹਾਂਜੀ।
ਬਾਬੇ ਨੇ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਸੀ, ਮੈਂ ਵਿਆਹ ਕਰਾਉਂ ਤੇਰੇ ਨਾਲ?
ਹਾਂਜੀ, ਵਿਆਹ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ, ਉਦੋਂ ਪਹਿਲਾਂ ਹੀ ਕਿਹਾ ਸੀ ਵੀਰ ਜੀ ਇਹਨਾਂ ਨੇ, ਕਹਿੰਦੇ ਸੀਗੇ ਵੀ ਸਾਡੇ ਨਾਲ ਵੀ ਧੋਖਾ ਹੋਇਆ ਹੋਇਆ ਵਾ, ਵੀ ਅਸੀਂ ਹੋਰ ਨਹੀਂ
ਸਾਡੇ ਕੋਲੇ ਕੁਝ ਵੀਡੀਓ ਰਿਕਾਰਡਿੰਗਾਂ, ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ। ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਤੇ
ਇਹ ਜੀ ਮੇਰੇ,
ਬਾਕੀ ਹੁਣ ਗੱਲ ਰਹੀ ਪਿਆਰ ਦੀ,
ਆਹ ਕੁੜੀ ਕੌਣ ਆ?
ਇਹ ਮੈਂ ਸੀ ਵੀਰ ਜੀ।
ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ ਹੁਣ ਤਾਂ ਸ਼ੁਰੂਆਤ ਹੋਈ ਗਈ ਆ ਹਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਚਲੋ ਵੀ ਬੰਦ ਕਰੋ। ਇਹ ਉਹ ਮੰਨਦੀ ਹੈ ਨਾ। ਬੰਦ ਕਰੋ।
ਠੀਕ ਹੈ।
ਇਹ ਹੋ ਗਈ ਨਾ ਗੱਲ।
ਓਕੇ।
ਸੇਵਾਦਾਰ।
ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਆਪਣੇ ਸਥਾਨ ਤੁਸੀਂ ਜਾ ਕੇ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ? ਜਵਾਕ ਹੈਗੇ ਆ?
ਉਹ ਤਾਂ ਕਿਤੇ ਬੈਠੇ ਆ, ਅਸੀਂ ਬਾਅਦ ਚ ਗੱਲ ਕਰਦੇ।
ਆਹ ਕੌਣ ਆ?
ਨਹੀਂ, ਇਹਨਾਂ ਨਾਲ ਐ ਨਹੀਂ ਕੋਈ ਐਸੀ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਕਹਿੰਦੇ ਹੋ।
ਬਾਬਾ ਜੀ, ਸਾਰਾ ਕੁਛ ਹੈਗਾ, ਵੀਡੀਓ ਰਿਕਾਰਡਿੰਗਾਂ, ਚੈਟ ਸਾਰਾ।
ਹਾਂਜੀ। ਨਹੀਂ, ਉਹ ਤਾਂ ਬਾਬਾ ਜੀ ਨੂੰ ਪਤਾ, ਉਹ ਇਹਨਾਂ ਤੋਂ ਮੁੱਕਰਦੇ ਨਹੀਂ ਹੈਗੇ ਨਾ, ਇਹਨਾਂ ਤੋਂ ਮੁੱਕਰੇ ਪਹਿਲਾਂ। ਹਾਂਜੀ।
ਆਹ ਕੁੜੀ ਕੌਣ ਆ? ਵੇਸਵਾ ਇਹ?
ਨਹੀਂ ਨਹੀਂ, ਵੇਸਵਾ ਕਾਹਨੂੰ ਬਾਬਾ ਜੀ, ਹੱਦ ਕਰਤੀ।
ਫੇਰ ਨਹੀਂ।
ਕਦੇ ਉਹਨੂੰ ਕਿਹਾ ਹੋਵੇ ਐਸੀ ਗੱਲ? ਕਿਹਾ ਪੁੱਤ ਤੈਨੂੰ ਕਦੇ ਵੇਸਵਾ ਜਾਂ ਕੁਛ ਹੋਰ?
ਬਾਬੇ, ਹੁਣ ਪੁੱਤ ਨਾ ਕਹੋ, ਮੂੰਹ ਚ ਪੁੱਤ ਪੁੱਤ ਨਾ ਕਹੋ।
ਨਹੀਂ, ਨਹੀਂ, ਪੁੱਤ
ਇੱਥੇ ਸਾਰੇ ਕੁਝ ਕੇ ਬੈਠੇ ਆ, ਠੀਕ ਹੈ ਨਾ?
ਜੇ ਉਹਨੂੰ ਕੁਝ ਇਹੋ ਜਿਹੀ ਲਫ਼ਜ਼ ਕਿਹਾ ਹੋਵੇ ਜਾਂ ਉਹਨਾਂ ਦੀ ਸ਼ਾਨ ਕਦੇ ਬੋਲਿਆ ਹੋਵੇ।
ਗੁਰੂ ਨਾਲ ਕੇ ਗੱਲ ਕਰੋ ਪੁੱਤ ਕਹਿ ਕੇ ਗੱਲ ਕਰੋ।
ਇਹਨੂੰ ਕਦੇ ਤੁਸੀਂ ਧੱਕੇ ਨਾਲ ਨਹੀਂ ਚੱਕ ਕੇ ਲਿਆ?
ਨਹੀਂ ਜੀ।
ਗੱਲ ਸੱਚੀ। ਤੁਹਾਡੀ ਸਹਿਮਤੀ ਸੀ, ਤੁਹਾਡੀ ਯਾਰੀ ਲੱਗ ਗਈ, ਤੁਸੀਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਉਹਦੇ ਵਿੱਚ ਤੁਸੀਂ ਗ੍ਰਸਤ ਕਰਦੇ ਸੀ। ਜੇ ਉਹ 40 ਵਾਰ ਕਹਿੰਦੀ, ਮੈਂ ਤੁਹਾਨੂੰ ਦੋ ਵਾਰ ਵੀ ਕਹਿੰਦਾ।
ਹਾਂਜੀ।
ਹੋਇਆ ਨਾ ਸੱਚਾ?
ਗੁਰੂ ਸਾਹਿਬ ਪ੍ਰਕਾਸ਼ ਤੁਸੀਂ ਤਾਂ ਅੱਡਾ ਬਣਾ ਲਿਆ।
ਮੇਰੀ ਤੁਸੀਂ ਗੱਲ ਮੇਰੀ ਗੱਲ ਮੇਰੀ ਗੱਲ ਨੂੰ ਚੈਲੰਜ ਕਰ ਦਿਓ।
ਤੁਹਾਡੀ ਗੱਲ ਕਿਵੇਂ?
ਅਸੀਂ ਦੋ ਕੁੜੀਆਂ ਹੋਰ ਲੈ ਆਈਏ?
ਨਹੀਂ ਬਾਬਾ ਜੀ।
ਲੈ ਆਈਏ ਫਿਰ।
ਲਿਆ ਜੀ, ਦੱਸੋ। ਉਹ ਵੀ ਸਾਡੇ ਕੋਲ।
ਅਸੀਂ ਦੋ ਕੁੜੀਆਂ ਤੁਹਾਡੇ ਸਾਹਮਣੇ ਭਾਗ ਗਏ ਵੀ ਤੂੰ
ਜੀ।
ਤੁਸੀਂ ਪਹਿਲੀ ਵਾਰ
ਉਹ ਕੁੜੀਆਂ ਕਹਿਣਗੇ ਵੀ ਅਸੀਂ ਮੀਡੀਆ 'ਚ ਜਾਂ ਥਾਣੇ ਨਹੀਂ ਜਾਣਾ ਚਾਹੁੰਦੇ, ਪਰ ਬਾਬੇ ਨੇ ਸਾਡੇ ਨਾਲ ਸੈਕਸ ਕੀਤਾ, ਬਾਹਰ ਕੇ ਲਿਆ।
ਇਹ ਤਾਂ ਕੁੜੀ ਦਲੇਰ ਆ।
ਨਹੀਂ ਬਾਬਾ ਜੀ, ਠੀਕ ਆ, ਚਲੋ ਮੰਨਿਆ ਉਹਦੇ ਨਾਲ ਆਪਾਂ ਹਨਾ ਜੋ ਵੀ ਕਿਹਾ ਤੁਸੀਂ।
ਪਰ ਬਾਬਾ ਜੀ, ਤੁਹਾਨੂੰ ਹੋਰ ਜਗ੍ਹਾ ਨਹੀਂ ਮਿਲੀ? ਗੁਰੂ ਸਾਹਿਬ ਉੱਤੇ, ਗੁਰੂ ਆਪਣਾ, ਠੀਕ ਆ, ਪਾਠ ਪ੍ਰਕਾਸ਼ ਹੁੰਦਾ ਵਾ ਗੁਰੂ ਸਾਹਿਬ ਦੀ ਸਾਹਿਬ, ਠੀਕ ਹੈ ਨਾ?
ਦੂਜੀ ਦੂਜੀ ਗੱਲ ਹੋਰ ਬੰਦੇ ਨੂੰ ਇਹਨੇ ਤੁਹਾਨੂੰ ਫੋਨ ਤੇ ਕੀ ਕਿਹਾ ਵੀ ਕਿਹੜੇ ਕਿਹੜੇ ਬੰਦੇ ਨਾਲ ਸੈਕਸ ਕਰ?
ਤੇ ਥੱਲੇ ਤੁਸੀਂ ਗ੍ਰਸਤ ਕਰ ਰਹੇ ਹੋ।
ਕਿਹੜੇ ਸੇਵਾਦਾਰ ਨੇ ਕਹਿੰਦਾ?
ਕਿਹੜੇ ਸੇਵਾਦਾਰ? ਦੱਸਣਾ, ਸੋਚਣਾ।
ਦੱਸ ਪੁੱਤ, ਦੱਸ।
ਉਹ ਇੱਥੋਂ ਸੀ ਵੀਰ ਜੀ, ਸਤਨਾਮ ਸੀਗੇ ਤੇ ਉਹ ਉਹਨਾਂ ਨੂੰ ਇਹ ਕਹਿੰਦੇ ਸੀਗੇ, ਉਹ ਕਹਿੰਦੇ ਸੀਗੇ ਵੀ ਜੇ ਤੂੰ ਮਿਲੇਗਾ ਤਾਂ ਮੈਂ ਵੀ ਮਿਲਣਾ ਵਾ। ਤੇ ਇਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਵੀ ਕੋਈ ਗੱਲ ਨਹੀਂ ਵੀ ਤੂੰ ਚੱਲ ਵੀ। ਮੈਂ ਕਿਹਾ ਵੀ ਨਹੀਂ, ਮੈਂ ਏਦਾਂ ਦੀ ਨਹੀਂ ਹੈਗੀ, ਵੀ ਜੇ ਤੁਸੀਂ ਮੇਰੇ ਨਾਲ ਰਿਲੇਸ਼ਨ ਬਣਾਇਆ ਤਾਂ ਮੈਂ ਤੁਹਾਡੇ ਨਾਲ ਹੀ ਬਣਾਉਂਗੀ। ਤੇ ਇਹ ਕਹਿੰਦੇ ਸੀਗੇ ਕੋਈ ਗੱਲ ਨਹੀਂ, ਇੱਕ ਸਾਈਡ ਉਹ ਪੈ ਜਾਊਗਾ। ਮੈਂ ਕਿਹਾ ਨਹੀਂ, ਮੈਂ ਏਦਾਂ ਦੀ ਨਹੀਂ ਹੈਗੀ।
ਸੰਨ 2024, 8ਵਾਂ ਮਹੀਨਾ, 9 ਤਰੀਕ, ਤੁਸੀਂ ਕਿੱਥੇ ਸੀ?
ਕੋਈ ਨਹੀਂ।
ਇੱਕ ਸ਼ਾਪ ਤੇ ਵੀਰ ਜੀ।
ਉਸ ਦਿਨ ਸੈਕਸ ਕੀਤਾ?
ਹਾਂਜੀ।
ਬਾਬਾ ਕੀਤਾ?
ਬਾਬੇ ਨੇ ਕੀਤਾ ਬੜੀ ਵਾਰ, ਬਾਬੇ ਨੇ ਕੀ ਫਿਰ ਚਲੋ ਅਸੀਂ ਕਹਿੰਦੇ, ਤੁਸੀਂ ਦੱਸ ਦਿਓ ਵੀ ਅੱਜ ਨੂੰ ਕਿੰਨੀ ਵਾਰ ਕੀਤਾ ਇਹਨਾਂ ਨੇ ਸੈਕਸ?
ਗੱਲ ਨਹੀਂ ਹੈਗੀ ਅਸੀਂ।
ਨਹੀਂ, ਮੇਰੇ ਨਹੀਂ ਐ ਨਹੀਂ ਹੋਇਆ। ਮੈਂ ਕੋਈ ਗਿਣਤੀ ਨਹੀਂ ਕੀਤੀ ਹੈਗੀ ਨਾ, ਇੰਨਾ ਜ਼ਿਆਦਾ ਵੀ ਨਹੀਂ ਹੋਇਆ।
ਬਾਬਾ ਜੀ,
ਜ਼ਿਆਦਾ ਨਹੀਂ ਹੋਇਆ, 10 ਵਾਰ, 15 ਵਾਰ, 20 ਵਾਰ।
ਹਾਂਜੀ, ਇੱਕ।
ਕੱਪੜੇ ਲਾ ਕੇ ਭੇਜਦੇ ਕੋਈ?
ਇਹਦੇ ਬਾਬੇ ਮੇਰੀ ਗੱਲ ਤਾਂ ਸੁਣ ਲਓ।
ਹਾਂਜੀ।
10 ਵਾਰ, 15 ਵਾਰ, ਕਿੰਨੀ ਵਾਰ ਕੀਤਾ ਤੁਸੀਂ?
ਨਹੀਂ, ਇੰਨਾ ਨਹੀਂ ਪਤਾ, ਮੇਰੇ ਪਤਾ ਨਹੀਂ ਜਾਣੀ ਕਿ।
ਚਲੋ ਫਿਰ ਅੰਦਰ ਛੱਡੋ ਜੇ ਖਾਂਦੇ ਆ, ਤੁਸੀਂ ਖਾਈ ਜਾਂਦੇ।
ਹਾਂਜੀ। ਇਹਨਾਂ ਨੂੰ
ਦੱਸੀਏ ਆ, ਭਗਵਤੀ ਦੀ ਸਾਨੂੰ ਸਹੁੰ ਲੱਗੇ, ਇਹਦੇ ਪਿੱਛੇ ਨਹੀਂ ਆਏ ਅਸੀਂ। ਤੁਸੀਂ ਦੋਨੇ ਹੀ ਇਸ ਕੰਜਰਪੁਣੇ ਦੇ ਹੱਕਦਾਰ ਆ, ਜੁੱਤੀਆਂ ਦੇ ਹੱਕਦਾਰ ਆ, ਕੰਜਰਪੁਣਾ ਕੀਤਾ। ਅਸੀਂ ਆਏ ਹਾਂ ਸਥਾਨ ਨੂੰ ਲੈ ਕੇ।
ਸਮਝ ਗਏ? ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈਗਾ ਕਿ ਨਹੀਂ ਹੈਗਾ?
ਹੈਗਾ ਜੀ।
ਹੈਗਾ, ਹੈਗਾ, ਗੁਰੂ ਗ੍ਰੰਥ ਸਾਹਿਬ ਦਾ ਹੈਗਾ, ਮੈਂ ਦੇਖਿਆ।
2003 ਦਾ।
ਹੈਗਾ।
ਪ੍ਰਕਾਸ਼ ਆ।
ਤੇ ਤੁਸੀਂ ਨਾਲ ਤੁਰੇ ਫਿਰਦੇ ਤੇ ਨਾਲ ਗੱਡੀ 'ਚ ਬਹਿ ਕੇ ਆ ਕੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੀ ਮੂੰਹ ਦਿਖਾਓਗੇ ਤੁਸੀਂ?
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੀ ਜਵਾਬ ਦੋਗੇ?
ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚਿਣਨ ਵਾਲੇ ਗੁਨਾਹਗਾਰ ਨਹੀਂ ਸੀ, ਜਿਹੜੇ ਉਹਨੂੰ ਵੇਖ ਰਹੇ ਸੀ ਵੀ ਗੁਨਾਹਗਾਰ ਸੀ। ਕੁੜੀ ਹੱਕ ਦਾ, ਇਹਦੇ ਹੱਕ 'ਚ ਸੀ ਬਾਬੇ ਦੇ, ਇਹਨਾਂ ਦੀ ਯਾਰੀ ਸੀ, ਕੀਤਾ ਸਾਨੂੰ ਕੋਈ ਰੋਸ ਨਹੀਂ ਹੈ। ਬਾਹਰ ਕੀਤਾ ਤਾਂ ਵੀ ਬਾਬਾ ਹੱਕਦਾਰ ਆ ਠੋਕਣ ਦਾ ਵੀ ਇਹ ਇੱਕ ਗੁਰਦੁਆਰੇ ਦਾ ਮੁਖੀ ਆ, ਲੋਕ ਇਹਦੇ ਪੈਰੀ ਹੱਥ ਲਾਉਂਦੇ ਆ ਕੇ, ਉੱਥੇ ਦਾੜਾ ਪ੍ਰਕਾਸ਼ ਆ, ਚੋਲਾ ਪਾ ਕੇ ਰੱਖਦਾ, ਰਾਜੇ ਮਹਾਰਾਜਾ ਵਾਂਗੂ ਰਹਿੰਦਾ ਵਾ ਤੇ ਬਾਹਰ ਜਨਾਨੀਆਂ ਨਾਲ ਤੁਰੇ ਫਿਰੇ। ਬਾਬਾ ਫੋਨ ਦਿਓ ਆਪਦਾ।
ਦੋ ਫੋਨ ਤੁਹਾਡਾ ਇੱਕ ਨਿਹੰਗ ਸਿੰਘ ਆ, ਉਹਦਾ ਫੋਨ
ਨਹੀਂ ਸਿੰਘ ਨਹੀਂ, ਸੇਵਾਦਾਰ ਹੈ।
ਸੇਵਾਦਾਰ ਆ?
ਨਹੀਂ, ਮੈਂ ਹੁਣੇ ਬੰਦ ਕੀਤੀ ਵੀਰੇ, ਹੁਣੇ ਕੀਤੀ ਵੀਰੇ।
ਉਹ ਤਾਂ ਮੈਂ ਬਿਜੀ ਆਂ ਕਿਤੇ ਬੈਠਾ, ਬਾਅਦ ਚੋਂ ਗੱਲ ਕਰਦਾ, ਬਾਅਦ ਚੋਂ ਗੱਲ ਕਰਦਾ। ਬੋਲ।